ਕੱਲ੍ਹ ਗਣੇਸ਼ ਵਿਸਰਜਨ ਕਰਨ ਗਏ ਸੀ ਗਿੱਦੜਬਾਹਾ ਨਹਿਰ 'ਤੇ, ਉੱਥੇ ਕਹਿੰਦੇ ਵੀ ਡੁੱਬ ਗਿਆ ਵਿੱਚ। ਕਹਿੰਦੇ ਉੱਤੋਂ ਨਹਾਉਣ ਵਾਸਤੇ ਛਾਲ ਮਾਰੀ ਪੁਲ ਤੋਂ ਤੇ ਮੁੜ ਕੇ ਨਿਕਲਿਆ ਨਹੀਂ ਜੀ।
ਇਹ ਅ, ਮੂਰਤੀ ਵਿਸਰਜਨ ਕਰਨ ਗਏ ਸੀਗੇ ਨਹਿਰਾਂ 'ਚ ਜੀ, ਉੱਥੇ ਨਾ ਮੁੰਡੇ ਨਹਾ ਨਹਾ ਕੇ ਛਾਲ ਮਾਰੀ ਉੱਥੇ ਜੀ। ਅਜੇ ਭਾਲ ਨਹੀਂ ਰਹੇ, ਪਤਾ ਨਹੀਂ ਕਿੱਥੇ ਹੈ ਜੀ ਅਜੇ। ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਕੱਲ੍ਹ ਸ਼ਾਮ ਨੂੰ ਮਲੋਟ ਦੇ ਕੁਝ ਸ਼ਰਧਾਲੂ ਸ਼੍ਰੀ ਗਣੇਸ਼ ਜੀ ਦਾ ਵਿਸਰਜਨ ਕਰਨ ਲਈ ਮਲੋਟ ਬਠਿੰਡਾ ਰੋਡ ਤੋਂ ਗੁਜ਼ਰਦੀ ਸਰਹੰਦ ਨਹਿਰ 'ਚ ਗਏ ਸਨ, ਤਾਂ ਇਸ ਮੌਕੇ ਮਲੋਟ ਦਾ ਇੱਕ ਨੌਜਵਾਨ ਨਹਿਰ 'ਚ ਰੁੜ ਗਿਆ। ਮਲੋਟ ਦੇ ਸਤਨਾਮ ਨਗਰ ਦੇ ਰਹਿਣ ਵਾਲੇ ਮ੍ਰਿਤਕ ਦੇ ਪਿਤਾ ਰਜੇਸ਼ ਗਿਰੀ ਨੇ ਦੱਸਿਆ ਕਿ ਕੁਝ ਲੋਕ ਗਣੇਸ਼ ਜੀ ਦਾ ਵਿਸਰਜਨ ਕਰਨ ਗਏ ਸੀ ਤਾਂ ਉਹਨਾਂ ਦਾ ਅਠਾਰਾਂ ਸਾਲ ਦਾ ਬੇਟਾ ਸੂਰਜ ਗਿਰੀ, ਜਿਸ ਦਾ ਅੱਜ ਜਨਮ ਦਿਨ ਵੀ ਹੈ, ਅਚਾਨਕ ਨਹਿਰ ਵਿੱਚ ਰੁੜ ਗਿਆ। ਅਸੀਂ ਆਪਣੇ ਲੈਵਲ ਤੇ ਭਾਲ ਕੀਤੀ ਪਰ ਉਹ ਨਹੀਂ ਮਿਲਿਆ। ਅਸੀਂ ਇਸ ਬਾਰੇ ਥਾਣਾ ਗਿੱਦੜਬਾਹਾ ਦੀ police ਨੂੰ ਸੂਚਿਤ ਕੀਤਾ ਤਾਂ ਉਹਨਾਂ ਕਿਹਾ ਕਿ ਤੁਸੀਂ ਆਪਣੇ ਲੈਵਲ ਤੇ ਗੋਤਾਖੋਰਾਂ ਰਾਹੀਂ ਭਾਲ ਕਰੋ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਲੜਕੇ ਦੀ ਭਾਲਣ ਵਿੱਚ ਮਦਦ ਕੀਤੀ ਜਾਵੇ।
ਕੀ ਤੁਹਾਡਾ ਨਾਂ ਹੈ, ਕੀ ਘਟਨਾ ਵਾਪਰੀ, ਕੌਣ ਸੀਗਾ ਜਿਹੜਾ ਉਹ?
ਮੈਂ ਰਜੇਸ਼ ਗਿਰੀ, ਮੇਰਾ ਬੇਟਾ ਸੀ ਸੂਰਜ ਗਿਰੀ ਦਾ ਜਨਮ ਦਿਨ ਸੀ। ਕੱਲ੍ਹ ਗਣੇਸ਼ ਵਿਸਰਜਨ ਕਰਨ ਗਏ ਸੀ ਗਿੱਦੜਬਾਹਾ ਨਹਿਰ 'ਤੇ, ਉੱਥੇ ਕਹਿੰਦੇ ਵੀ ਡੁੱਬ ਗਿਆ ਵਿੱਚ। ਕਹਿੰਦੇ ਉੱਤੋਂ ਨਹਾਉਣ ਵਾਸਤੇ ਛਾਲ ਮਾਰੀ ਪੁਲ ਤੋਂ ਤੇ ਮੁੜ ਕੇ ਨਿਕਲਿਆ ਨਹੀਂ ਜੀ। ਅਸੀਂ ਕੱਲ੍ਹ ਦੇ ਭਾਲਦੇ ਫਿਰਦੇ ਹਾਂ। ਸਾਨੂੰ ਪ੍ਰਸ਼ਾਸਨ ਤੋਂ ਉਮੀਦ ਸੀ ਵੀ ਸਾਡੀ ਹੈਲਪ ਹੋਊਗੀ, ਅਜੇ ਤੱਕ ਸਾਡੇ ਕੋਲ ਕੋਈ ਹੈਲਪ ਨਹੀਂ ਪਹੁੰਚੀ। ਸਾਡੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਤੋਂ ਵੀ ਸਾਡੀ ਹੈਲਪ ਕੀਤੀ ਜਾਏ, ਵੀ ਸਾਡੇ ਮੁੰਡੇ ਦੀ ਭਾਲ ਕੀਤੀ ਜਾਏ। ਜਿਹੋ ਜਿਹੀ ਹਾਲਤ 'ਚ ਹੈ ਉਹ ਜਿਹੀ ਹਾਲਤ 'ਚ ਸਾਨੂੰ ਭਾਲ ਕੇ ਸਾਡੇ ਸਪੁਰਦ ਕੀਤੀ ਜਾਏ।
ਪ੍ਰਸ਼ਾਸਨ ਦਾ ਕੀ ਕਹਿਣਾ ਸੀਗਾ ਵੀ ਉਹ ਕਹਿੰਦੇ ਵੀ ਆਪ ਹੀ ਭਾਲੋ ਜਾਂ ਕੀ ਕਰ ਰਹੇ?
ਹਾਂ, ਥਾਣੇ ਗਏ ਸੀ, ਮਲੋਟ ਥਾਣੇ ਗਏ ਸੀ। ਇਹ ਕਹਿੰਦੇ ਵੀ ਤੁਸੀਂ ਗਿੱਦੜਬਾਹੇ ਥਾਣੇ ਜਾਓ। ਥਾਣੇ ਉੱਥੇ ਗਏ, ਉਹ ਉੱਥੇ ਅਸੀਂ ਰਿਪੋਰਟ ਲਿਖਾਈ। ਕੱਲ੍ਹ ਸਾਨੂੰ ਸਵੇਰੇ ਫੋਨ ਆਇਆ ਵੀ ਜੇ ਤੁਹਾਨੂੰ ਉਹ ਕੀ ਕਹਿੰਦੇ ਆ ਗੋਤਾਖੋਰ ਗੋਤਾਖੋਰ ਚਾਹੀਦੇ ਆ ਤਾਂ ਫਿਰ ਅਸੀਂ ਮੰਗਵਾ ਦਿੰਦੇ ਹਾਂ ਜਲੰਧਰੋਂ, ਉਹਦਾ ਖਰਚਾ ਤੁਹਾਨੂੰ ਪਊਗਾ।
ਗੋਤਾਖੋਰਾਂ ਦਾ ਨੰਬਰ ਜੀ।
ਫਿਰ ਅਸੀਂ ਆਖਿਆ ਜੇ ਖਰਚਾ ਦੇਣਾ ਤਾਂ ਅਸੀਂ ਆਪ ਹੀ ਦੇਖ ਲੈਂਦੇ, ਭਾਲ ਲੈਂਦੇ ਹਾਂ।
ਕਿੰਨੇ ਬੇਟੇ ਤੁਹਾਡੇ, ਕਿੰਨੇ ਸੀਗੇ ਇਹ, ਕਿੰਨੇ?
ਵੀ ਦੋ ਬੇਟੇ ਆ, ਦੋ ਬੇਟੀਆਂ ਸੀ। ਇੱਕ ਬੇਟੀ ਪਹਿਲਾਂ ਕਰੋਨਾ 'ਚ ਗੁਜ਼ਰ ਗਈ ਸੀ, ਇੱਕ ਬੇਟਾ ਜਿਹੜਾ ਕੱਲ੍ਹ ਜਿਹੜਾ ਹਾਦਸਾ ਹੋਇਆ ਉਹਦੇ।
ਕਿਹੜੇ ਕੀ ਕੰਮ ਕੀ ਕਰਦਾ ਸੀ?
ਕੰਮ ਪਲੱਸ
ਪੜ੍ਹਦਾ ਸੀਗਾ
ਪੜ੍ਹਦਾ ਪੜ੍ਹਦਾ ਸੀਗਾ।
ਟੂ 'ਚ ਪੜ੍ਹਦਾ ਸੀ, ਕੰਮ ਨਹੀਂ ਕਰਦਾ ਕੋਈ।
ਪੜ੍ਹਦਾ ਪਲੱਸ ਟੂ 'ਚ ਪੜ੍ਹਦਾ ਸੀਗਾ ਜੀ।
ਹਾਂਜੀ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਾਜਕੁਮਾਰ ਗੁਪਤਾ ਜੀ। ਮੇਰਾ ਮਾਮਾ ਜੀ ਲੱਗਦੇ ਜੀ, ਇਹਨਾਂ ਦਾ ਬੇਟਾ ਜੀ ਸੂਰਜਗਿਰੀ ਜੀ। ਇਹ ਅ, ਮੂਰਤੀ ਵਿਸਰਜਨ ਕਰਨ ਗਏ ਸੀਗੇ ਨਹਿਰਾਂ 'ਚ ਜੀ। ਉੱਥੇ ਨਾ ਮੁੰਡੇ ਨਹਾ ਨਹਾ ਕੇ ਛਾਲ ਮਾਰੀ ਉੱਥੇ ਜੀ। ਅਜੇ ਭਾਲ ਨਹੀਂ ਆਇਆ, ਪਤਾ ਨਹੀਂ ਕਿੱਥੇ ਹੈ ਜੀ ਅਜੇ। ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਜਿਹੜਾ ਗਰੀਬ
ਜੇ ਦੇਖਦੇ ਨੇ ਤੇ ਹੈ ਹੀ ਨਹੀਂ
ਪ੍ਰਸ਼ਾਸਨ ਪ੍ਰਸ਼ਾਸਨ ਨੂੰ ਮੰਗ ਕਰਦੇ ਜੀ, ਸਾਨੂੰ ਉੱਥੋਂ
ਪਰਿਵਾਰ ਸੀਗਾ ਜੀ?
ਫੋਨ ਕਰ ਮੁੰਡੇ ਨੂੰ।
ਗੋਤਾਖੋਰ ਦਾ ਬੰਦੋਬਸਤ ਕਰਾ ਦੇਣ, ਸਾਨੂੰ ਉੱਥੇ ਭਾਲ ਕਰਾ ਦੇਣ ਮੁੰਡੇ ਦੀ, ਹੋਰ ਤਾਂ ਕੁਛ ਨਹੀਂ ਅਸੀਂ ਭਾਲਦੇ।
ਆ ਨਹੀਂ।